ਅੱਜ ਤਰੀਕ ਹੈਗੀ ਅਠਾਰਾਂ ਦਸ ਦੋ ਹਜ਼ਾਰ ਪੱਚੀ ਤੇ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਵਾਪਸ ਆ ਗਏ ਜੀ। ਤਿੰਨ ਚਾਰ ਦਿਨ ਹੋ ਗਏ ਸੀਗੇ ਤੇ ਵਲੋਗ ਅਪਲੋਡ ਜਿਹੜੇ ਨੇ ਹੌਲੀ ਹੌਲੀ ਕਰਕੇ ਆਪਾਂ ਤੁਹਾਨੂੰ ਪਾਈ ਜਾਂਦੇ ਆ। ਤੇ ਇਹ ਹੈ ਜੀ ਆਪਣਾ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਆਪਣਾ ਘਰ ਗਰੀਬਾਂ ਦਾ। ਤੇ ਤੁਸੀਂ ਲੜੀਆਂ ਦੇਖੀਆਂ ਹੋਣ ਲੱਗੀਆਂ ਹੋਈਆਂ, ਕਿਉਂਕਿ ਤਿਆਰੀ ਚੱਲ ਰਹੀ ਹੈ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਦੀ। ਅੱਜ ਆਪਾਂ ਆਰੰਭਤਾ ਕਰਵਾਉਣੀ ਹੈ ਜੀ। ਸੋ ਆਰੰਭ ਹੋਣਗੇ ਅਖੰਡ ਪਾਠ। ਤੇ ਸਾਡਾ ਜਿਹੜਾ ਗਿੱਲ ਪਰਿਵਾਰ ਦਾ ਛੋਟਾ ਬੇਟਾ ਹੈ ਜਸਪ੍ਰੀਤ ਸਿੰਘ ਗਿੱਲ ਕਨੇਡਾ, ਜਿਹੜਾ ਕਿ ਉਹ ਕਨੇਡਾ ਦੇ ਵਿੱਚ ਹੈ, ਸਟੱਡੀ ਉਹਦੀ ਪੂਰੀ ਹੋਈ ਹੈ। ਉਹਦਾ ਜੀ ਹੈਗਾ ਜਨਮ ਦਿਹਾੜਾ ਪਰਸੋਂ ਨੂੰ, ਯਾਨੀ ਕਿ ਵੀਹ ਦਾ। ਤੇ ਵੀਹ ਵਾਲੇ ਦਿਨ ਭੋਗ ਪੈਣਗੇ ਤੇ ਤਿਆਰੀਆਂ ਬਿਆਰੀਆਂ ਚੱਲ ਰਹੀਆਂ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸਜਣਗੇ ਇੱਥੇ ਤੇ ਸੰਗਤਾਂ ਲੱਗੀਆਂ ਨੇ। ਰਣਜੀਤ ਸਿੰਘ ਤੇ ਇੱਧਰ ਵੀਰ ਕੁਲਵੰਤ ਸਿੰਘ ਸਵੇਰੀ ਆ ਗਏ ਸੀਗੇ ਇਹ ਚਾਰ ਵਜੇ ਤਿਆਰੀਆਂ ਕਰਵਾਉਣਾ। ਤੇ ਇਹ ਮਹਾਰਾਜ ਜੀ ਦਾ ਆਸਣ ਆ ਜਿਹੜਾ ਤਿਆਰ ਹੋ ਚੁੱਕਿਆ ਜੀ।
ਇੱਥੇ ਇੱਕ ਪਾਸੇ ਉੱਪਰ ਲਿਆ ਦੇ ਬਾਬਾ ਸਾਹਮਣੇ ਹੋਵੇ, ਕਿਤੇ ਪਾੜ ਨਾ ਜਾਵੇ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਹੈ ਜੀ ਮਤਲਬ ਕਿ ਤਰੀਕ ਅਠਾਰਾਂ ਦਸ ਦੋ ਹਜ਼ਾਰ ਪੱਚੀ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਾਡੇ ਛੋਟੇ ਬੇਟੇ ਦਾ, ਸਾਡੇ ਮੇਰੇ ਭਤੀਜੇ ਜਸਪ੍ਰੀਤ ਸਿੰਘ ਗਿੱਲ ਦਾ, ਜਿਹੜਾ ਕਿ ਕਨੇਡਾ ਦੇ ਵਿੱਚ ਹੈ, ਉਹਦਾ ਜੀ ਮਤਲਬ ਕਿ ਹੈਗਾ ਜਨਮ ਦਿਹਾੜਾ। ਤੇ ਪਰਿਵਾਰ ਪੂਰਾ ਜਿਹੜਾ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਜ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੋਂ ਗੁਰੂ ਮਹਾਰਾਜ ਜੀ ਦੇ ਜਿਹੜੇ ਗੁਰਬਾਣੀ ਦੇ ਪ੍ਰਵਾਹ ਚੱਲਣਗੇ। ਇਸ ਤਰ੍ਹਾਂ ਜਨਮ ਦਿਨ ਮਨਾਇਆ ਜਾਊਗਾ। ਪਰਸੋਂ ਨੂੰ ਭੋਗ ਨੇ ਜੀ। ਤੇ ਹੌਲੀ ਹੌਲੀ ਮਹਾਰਾਜ ਜੀ ਦੇ ਆਪਣਾ ਦਿਨ ਚੜ੍ਹੇ ਨਾਲ ਜਿਹੜੇ ਮਹਾਰਾਜ ਜੀ ਇੱਥੇ ਪਹੁੰਚਣਗੇ। ਸੋ ਬਣੇ ਰਹੋ ਆਪਣੇ ਵੀਡੀਓ ਦੇ ਵਿੱਚ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਲਓ ਜੀ, ਦਿਨ ਚੜ੍ਹ ਗਿਆ ਸੀ ਤੇ ਆਪਾਂ ਸਵੇਰੇ ਹੀ ਜਦੋਂ ਸਮਾਨ ਚੱਕ ਕੇ ਲਿਆਏ ਆ ਤੇ ਨਾਲ ਹੀ ਭਾਂਡੇ ਵੀ ਜਿਹੜੇ ਵੇਲਦੇ ਨੇ ਉਹ ਵੀ ਚੱਕ ਲਿਆ। ਇੱਧਰ ਸਾਡੀ ਚਾਚੀ ਕਾਂਤਾ, ਸਾਡੇ ਇਹ ਮਹਿਰੇ ਕਹਿ ਦਈਏ, ਰਾਜੇ ਕਹਿ ਦਈਏ, ਹਨਾ ਚਾਚੀ? ਕੀ ਇਧਰ ਐਂ ਕਰਦੇ ਸਾਰੇ ਤੈਨੂੰ ਬਾਹਰ ਬਾਹਰ ਵੀ ਦੇਖ ਰਹੇ ਨੇ ਮੁੰਡੇ, ਕਹਿੰਦੇ ਚਾਚੀ ਕਾਂਤਾ ਨੂੰ ਮਿਲ ਕੇ ਬੜੀ ਖੁਸ਼ੀ ਹੁੰਦੀ ਹੈ, ਕਹਿੰਦੇ ਸਾਡੀ ਚਾਚੀ ਨੂੰ ਵੇਖ ਲਿਆ। ਇੱਧਰ ਭਾਈ ਸਾਡੀ ਚਾਚੀ ਦੀ ਨੂੰਹ ਹੈ ਵੱਡੀ। ਹੋਰ ਭਾਈ ਠੀਕ ਹੋ? ਇਹ ਕੁੜੀਏ ਸਵੇਰੇ ਸੇਵਾ ਕਰ ਰਹੇ ਨੇ ਇਹ ਵੀ ਸੰਗਤਾਂ ਦੀ। ਸੋ ਇਹਨਾਂ ਬਿਨਾਂ ਵੀ ਸਾਡਾ ਜਿਹੜਾ ਜੀ ਪਿੰਡਾਂ ਦੇ ਵਿੱਚ ਦੁੱਖ ਸੁੱਖ ਜਿਹੜਾ ਹੁੰਦਾ ਉਹ ਪੂਰਾ ਨਹੀਂ ਹੁੰਦਾ, ਇਹਨਾਂ ਬਿਨਾਂ ਨਹੀਂ ਸਰਦਾ। ਸੋ ਸਾਡੀ ਚਾਚੀ ਕਾਂਤਾ ਜਿਹੜੀ ਆ ਬਹੁਤ ਵਧੀਆ ਜਿਹੜੇ ਕਹਿੰਦੇ ਨੇ ਲੰਗਰ ਪਾਣੀ ਬਣਾਉਂਦੀ ਹੈ, ਪਰ ਚਾਚੀ ਮਿਰਚ ਘੱਟ ਰੱਖੀ ਆ ਕਿਤੇ। ਹਾਂ, ਮਿਰਚ ਤੈਨੂੰ ਪਤਾ ਵੀ ਆਪਾਂ ਘੱਟ ਖਾਣ ਵਾਲੇ ਆ। ਤੇ ਤਿਆਰੀ ਚੱਲਣ ਲੱਗ ਗਈ ਜੀ ਇੱਧਰ, ਤੇ ਹੌਲੀ ਹੌਲੀ ਆਪਾਂ ਵੀ ਤਿਆਰ ਹੁੰਨੇ ਆ ਹੁਣ। ਤਕਰੀਬਨ ਨੌ ਸਾਢੇ ਨੌ ਵਜੇ ਤੱਕ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਣਗੇ। ਸੋ ਇਸ ਤਰ੍ਹਾਂ ਹੀ ਬਣੇ ਰਹੋ ਆਪਣੇ ਚੈਨਲ ਦੇ ਨਾਲ। ਤੇ ਉਧਰ ਰਣਜੀਤ ਸਿੰਘ ਝਾੜੂ ਚੱਕੀ ਫਿਰਦਾ ਹੈ। ਕਰਤੀ ਸੇਵਾ? ਚਲੋ ਵਧੀਆ ਵਧੀਆ। ਇਹ ਵੀ ਭਾਈ ਬਾਹਰੋਂ ਸੜਕ ਸੰਭਰ ਆਇਆ ਤੇ ਰਣਜੀਤ ਸਿੰਘ ਕਲੀ ਦੀ ਸੇਵਾ ਕਰ ਰਿਹਾ, ਜਿਹੜੀ ਲਾਈਨ ਖਿੱਚ ਰਿਹਾ ਕਲੀ ਦੀ। ਤੇ ਆਪਣੇ ਨਾਲ ਹੀ ਗੁਰੂ ਘਰ ਹੈ ਜੀ ਬਿਲਕੁਲ ਸਾਹਮਣੇ, ਦਰਬਾਰ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਪਿੰਡ ਨੂਰਪੁਰਾ। ਤੇ ਇਸ ਤਰ੍ਹਾਂ ਹੀ ਲਾਈਨ ਕੱਢ ਕੇ ਆਪਣਾ ਡਿਉੜੀ ਗੇਟ ਤੱਕ ਕਲੀ ਵਿਛਾਈ ਜਾਊਗੀ। ਲਓ ਜੀ, ਆਪਣੇ ਬਾਬਾ ਪਿੱਪਲ ਸਿੰਘ ਜੀ ਤੇ ਰਣਜੀਤ ਸਿੰਘ ਜੀ ਕਸ ਤੇ ਮੈਕ ਤੇ ਚੱਲਣਗੇ। ਸਤਿਗੁਰੂ ਤੇਰੀ ਲੀਲਾ ਨਿਆਰੀ ਹੈ, ਜਮਣੇ ਜੱਟ ਦੇ ਹੈ। ਅੱਜ ਸਵੇਰੇ ਸਵੇਰੇ ਬਈ ਬਹੁਤ ਜਿਨ੍ਹਾਂ ਦੇ ਧਾਰਮਿਕ ਹੀ ਪ੍ਰੋਗਰਾਮ ਹੁੰਦਾ ਫਿਰ ਉੱਥੇ ਜਮਣੇ ਜੱਟ ਦੇ ਹੀ ਲੱਗਦੇ ਨੇ ਧਾਰਮਿਕ ਗੀਤ। ਕਿਉਂ ਬਾਬਾ ਜੀ, ਸਹੀ ਹੈ ਨਾ? ਹਾਂ। ਤੇ ਬਈ ਤਿਆਰੀਆਂ ਫੁੱਲ ਹੋ ਰਹੀਆਂ ਨੇ, ਬਾਬਾ ਜੀ ਵੀ ਪਹੁੰਚ ਗਏ ਹੁਣ। ਲਓ ਜੀ, ਆਪਣੀਆਂ ਵੀ ਤਿਆਰੀਆਂ ਤਿਆਰੀਆਂ ਹੋ ਗਈਆਂ ਤੇ ਬਾਕੀ ਸਵੇਰੇ ਤਾਂ ਪਰਨੇ 'ਚ ਸੀਗੇ ਆਪਾਂ, ਇਸ਼ਨਾਨ ਪਾਣੀ ਕਰ ਲਿਆ ਸਵੇਰੇ ਉੱਠ ਕੇ। ਤੇ ਇੱਧਰ ਸਾਡੇ ਗੁਰੂ ਘਰ ਦੇ ਗ੍ਰੰਥੀ ਸਿੰਘ ਸਾਹਿਬਾਨ ਆ ਰਹੇ ਨੇ, ਬਾਬਾ ਗੁਰਬਾਜ ਸਿੰਘ ਜੀ। ਆ ਵਾਹਿਗੁਰੂ ਜੀ ਕੀ ਫਤਿਹ। ਦੇਤੇ ਦਰਸ਼ਨ ਬਾਬਾ ਜੀ ਨੇ। ਤੇ ਬਾਕੀ ਗੱਡੀਆਂ ਖੜੀਆਂ ਨੇ, ਇਹਨਾਂ ਨੂੰ ਬਾਹਰ ਲਾ ਦਾਂਗੇ ਆਪਾਂ। ਕੀ ਚਾਹੀਦਾ? ਕਿਉਂ ਬਾਬਾ ਜੀ, ਚੱਲ ਪਿਆ ਮੈਂ ਕਿਹਾ?
ਚੱਲ ਪਈ, ਚੱਲ।
ਚੱਲ ਪਏ। ਲੋ ਚਾਹ ਛਕੋ।
ਨਾ ਜੀ।
ਵਾਹ ਜੀ ਵਾਹ, ਚਾਹ ਦੇ ਨਾਲ ਮੱਠੀਆਂ ਨਾਲ।
ਦੇਖੋ ਮੇਰੀ ਗੱਲ ਸੁਣੋ, ਮੱਠੀਆਂ ਨਾਲ ਇਹ ਚਾਰ ਚਾਰ ਪੀਸ ਨੇ, ਇਹ ਜਿਹੜੇ ਚਾਰ ਪੰਜ ਪੀਸ ਨੇ ਤੁਸੀਂ
ਤੁਸੀਂ ਜਾਓ ਤੇਜ਼ ਮੱਠੀ ਕਿ ਹੋਣੀ।
ਮੱਠੀ। ਇਹ ਪਤਾ ਕੀ ਹੈ ਜੀ, ਹੁਣ ਤੁਸੀਂ ਨੇ ਖਾਲੀ ਨਹੀਂ ਜਾਣੀ ਚਾਹੀਦੀ, ਇਹ ਪਲੇਟਾਂ ਖਾਲੀ ਜਾਣੀ ਚਾਹੀਦੀਆਂ ਨੇ।
ਸੱਤ ਵਜੇ।
ਆਪਾਂ ਚਾਰ ਹੀ ਸਿੰਘ ਆ, ਫਿਰ ਚਾਰ ਇੱਕ ਇੱਕ ਖਵਾਣੀ ਆ।
ਠੀਕ ਹੈ ਜੀ। ਹਾਂ, ਮਤਲਬ ਕਿ ਸਾਨੂੰ ਪਤਾ ਵੀ ਤੁਹਾਡੀਆਂ ਜਿਹੜੀਆਂ ਟੈਂਕੀਆਂ ਨੇ ਵੱਡੀਆਂ ਨੇ, ਇਹ ਇਹ ਨਾ ਮਤਲਬ ਕਿ ਇੱਕ ਵੀ ਰਹਿਣੀ ਨਹੀਂ ਚਾਹੀਦੀ ਇਹਦੇ 'ਚ, ਫੇਰ ਨਾ ਸਾਨੂੰ ਕਿਹੋ ਨਹੀਂ ਬਾਹਰ ਉਹਦੇ ਵਾਂਗੂ ਨਿਹੰਗ ਵਾਂਗੂ ਖੁੰਡਾ ਬਾਹਰ ਪਿਆ।
ਫਿਰ ਤੁਸੀਂ ਕਹਿਣਾ ਬਾਬੇ ਰੱਜਦੇ ਹਟਦੇ ਨਹੀਂ, ਇਹਦੇ ਸਾਰਾ ਕੁਝ ਕੱਢੀ ਆ।
ਨਾ ਅਸੀਂ ਨਹੀਂ ਕਹਿੰਦੇ ਹੈਗੇ ਵਾਧੂ ਆ ਸਮਾਨ,
ਫਿਰ ਕਹੀ ਜਾਵੇ ਬਾਬੇ ਨੇ ਪਲੇਟਾਂ ਹੀ ਖਾਲੀ ਕਰਤੀਆਂ।
ਉਹਦਾ ਤਾਂ ਹੀ ਤਾਂ ਉਨੀ ਉਨੀ ਲਿਆਂਦੀਆਂ ਨੇ ਅਸੀਂ ਨੇ, ਨਹੀਂ ਪਲੇਟਾਂ ਖਾਲੀ ਕਰ ਦੇਣੇ, ਕੋਈ ਗੱਲ ਨਹੀਂ। ਲਓ ਜੀ, ਜਮਣੇ ਜੱਟ ਦੇ ਧਾਰਮਿਕ ਗੀਤ ਚੱਲ ਪਏ।
ਲਓ ਜੀ, ਸਾਡੀਆਂ ਸੰਗਤਾਂ ਆ ਗਈਆਂ। ਚਾਚੀ ਆ ਗਈ ਸਾਡੀ। ਚਾਚੀ ਸਤਿ ਸ਼੍ਰੀ ਅਕਾਲ।
ਤੇਲੇ ਵੀ ਚਾਚੀ ਡਬਲ ਵਧਾਈ ਹੁਣ।
ਹਾਂ, ਹੋਰ ਤੁਹਾਨੂੰ ਵੀ ਵਧਾਈਆਂ ਹੁਣ।
ਜਾਂ ਤੈਨੂੰ ਜੌਬ ਲੱਗ ਗਈ ਮੈਂ ਤੈਨੂੰ ਵਧਾਈ ਆਪਾਂ ਨੂੰ।
ਹੋਰ ਠੀਕ ਠਾਕ ਹੋ? ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਆ ਗਏ ਆ ਗਏ, ਹੇਮਕੁੰਟ ਸਾਹਿਬ ਤੋਂ ਆ ਗਏ। ਹੋਰ ਭਾਈ ਕਿਵੇਂ ਆ ਹੁਣ? ਠੀਕ ਹੈ।
ਹੈ।
ਬੈਠੀਆਂ ਨੇ ਸੰਗਤਾਂ ਜੀ ਸਾਰੀਆਂ ਆਪਣੀਆਂ ਜੀ। ਰਸੋਈ ਦੇ ਅੰਦਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਰਹੀਆਂ ਨੇ। ਬਾਬਾ ਜੀ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ ਤੇ ਦੇਗ ਦੀ ਤਿਆਰੀ ਹੋ ਰਹੀ ਹੈ ਜੀ। ਤੇ ਸਾਰੇ ਆਪਣੇ ਹੌਲੀ ਹੌਲੀ ਸਾਰੀਆਂ ਸੰਗਤਾਂ, ਰਿਸ਼ਤੇਦਾਰ ਤੇ ਨਗਰ ਦੇ ਵਿੱਚੋਂ ਪਹੁੰਚ ਰਹੇ ਨੇ ਸਾਰੇ। ਤੇ ਥੋੜਾ ਅੱਧੇ ਘੰਟੇ ਤੱਕ ਮਹਾਰਾਜ ਜੀ ਦੇ ਸਰੂਪ ਆਪਾਂ ਲੈਣ ਚੱਲਾਂਗੇ ਦਰਬਾਰ ਸਾਹਿਬ ਚੋਂ। ਲੋ ਜੀ, ਤਿਆਰੀ ਹੋ ਗਈ ਤੇ ਆਪਣੇ ਬੰਦੇ ਤਿਆਰ ਨੇ ਸਿੰਘ ਮਹਾਰਾਜ ਜੀ ਦਾ ਸਵਾਰਾ ਲਿਆਉਣ ਲਈ। ਤਕਰੀਬਨ ਦਸ ਵਜੇ ਦਾ ਟਾਈਮ ਹੋ ਗਿਆ ਤੇ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਪਹੁੰਚਦੇ ਹਾਂ, ਫਿਰ ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਦਾ ਸਵਾਰਾ ਸਾਹਿਬ ਜਿਹੜਾ ਸਤਿਕਾਰ ਨਾਲ ਲੈ ਕੇ ਘਰ ਵਿੱਚ ਪ੍ਰਵੇਸ਼ ਹੋਣਗੇ ਮਹਾਰਾਜ ਜੀ ਤੇ ਅਦਬ ਸਤਿਕਾਰ ਨਾਲ ਸੇਵਾ ਪਾਣੀ ਕੀਤੀ ਜਾਊਗੀ। ਸੋ ਤੇ ਬਾਕੀ ਬੇਨਤੀ ਇਹ ਹੈ ਕਿ ਇਹ ਆਪਾਂ ਜਿੱਦਣ ਭੋਗ ਪਊਗਾ ਨਾ, ਸਾਡੇ ਬੱਚੇ ਬਾਹਰ ਨੇ ਤਿੰਨੋਂ, ਉਸ ਕਰਕੇ ਲਾਈਵ ਵੀ ਆਪਾਂ ਹੋਵਾਂਗੇ। ਸੋ ਸਵੇਰ ਦੇ ਪ੍ਰੋਗਰਾਮ ਦੀਵਾਨ ਤੇ ਜਥਾ ਪਹੁੰਚੂਗਾ ਤੇ ਉਹ ਲਾਈਵ ਹੀ ਆਪਾਂ ਸਾਰਾ ਪ੍ਰੋਗਰਾਮ ਦਿਖਾਉਣਾ ਹੈ। ਤੇ ਪਰਸੋਂ ਨੂੰ ਵੀ ਭੋਗ ਵਾਲੇ ਦਿਨ ਵੀਹ ਤਰੀਕ ਨੂੰ ਜਿਹੜੇ ਨੇ ਆਪਾਂ ਲਾਈਵ ਜਿਹੜਾ ਇੱਥੋਂ ਚਲਾਉਣਾ ਪ੍ਰੋਗਰਾਮ। ਬਾਕੀ ਆਪਣੀ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਦੇ ਦੋ ਤਿੰਨ ਬਲੌਕ ਰਹਿੰਦੇ ਨੇ, ਉਹ ਵੀ ਦੇਖਿਓ ਤੁਸੀਂ ਨਾਲ ਦੀ ਨਾਲ, ਉਹ ਵੀ ਆਪਾਂ ਸਾਂਝੇ ਕਰਦੇ ਰਹਾਂਗੇ। ਸੋ ਆ ਸਾਡਾ ਵੱਡਾ ਵੀਰ ਭਗਵੰਤ ਵੀਰ ਆ ਗਿਆ, ਰਣਜੀਤ, ਤੇ ਇੱਧਰ ਸਾਡੇ ਲਓ ਜੀ ਗੁਰਦੁਆਰਾ ਪੰਜਾ ਸਾਹਿਬ ਪਿੰਡ ਨੂਰਪੁਰਾ। ਤੇ ਦੀਵਾਲੀ ਦੀ ਸਜਾਵਟ ਇੱਥੇ ਵੀ ਹੋਈ ਪਈ ਹੈ ਜੀ, ਕਿਉਂਕਿ ਆਪਣੇ ਭੋਗ ਤੋਂ ਬਾਅਦ ਵੀਹ ਤਰੀਕ ਦਾ ਭੋਗ ਹੈ ਜੀ ਅਖੰਡ ਪਾਠ ਸਾਹਿਬ ਜੀ ਦੇ, ਤੇ ਉਹ ਇੱਕੀ ਤਰੀਕ ਦੀ ਦੀਵਾਲੀ ਹੈ। ਸਾਰੇ ਪਿੰਡ ਦੇ ਨਗਰ ਵੱਲੋਂ ਪੂਰੀਆਂ ਲੜੀਆਂ ਲੱਗੀਆਂ ਹੋਈਆਂ ਨੇ ਤੇ ਬਹੁਤ ਹੀ ਸੋਹਣਾ ਦ੍ਰਿਸ਼ ਬਣਦਾ ਰਾਤ ਨੂੰ ਇਹਨਾਂ ਲੜੀਆਂ ਦਾ ਜਦੋਂ ਜਗਦੀਆਂ ਨੇ। ਤੇ ਪੂਰੀ ਤਿਆਰੀ ਹੋ ਚੁੱਕੀ ਹੈ ਦੀਵਾਲੀ ਦੀ ਵੀ। ਸੋ ਕਰੋ ਜੀ ਦਰਸ਼ਨ ਦਰਬਾਰ ਸਾਹਿਬ, ਗੁਰਦੁਆਰਾ ਪੰਜਾ ਸਾਹਿਬ ਪਿੰਡ ਨੂਰਪੁਰਾ। ਤੇ ਇੱਧਰ ਸਾਡਾ ਭਤੀਜਾ ਮੰਗਾ ਸਿੰਘ ਜੀ ਵੀ ਖੜੇ ਨੇ ਤੇ ਸਾਰੇ ਆਏ ਹੋਏ ਨੇ, ਬਚਿੱਤਰ ਹੋ ਰਹੀ
ਮੈਂ ਉਹੀ ਕਹਿਣਾ ਵੀ ਮੈਨੂੰ ਏਸੀ ਲਾ ਦੇ, ਫਿਰ ਤੈਨੂੰ ਮੈਂ ਗਿਣਦਾ, ਤੇ ਜੇ ਨਾ ਕਿਹਾ ਤੇ ਫਿਰ ਮੈਂ ਰੋਕਿਆ ਮੈਂ।
ਤੇ ਸਾਡਾ ਭਤੀਜਾ ਹੀਰਾ ਸਿੰਘ ਬੁੱਟਰ, ਜਤਿੰਦਰ ਸਿੰਘ ਸਾਡੂ ਮੇਰਾ, ਉਹ ਵੀ ਆਇਆ ਹੋਇਆ। ਤੇ ਇੱਧਰ ਦਰਸ਼ਨ ਕਰੋ ਜੀ ਪੰਜਾ ਸਾਹਿਬ ਜਿਹੜਾ ਪਾਕਿਸਤਾਨ ਤੋਂ ਲੈ ਕੇ ਆਏ ਨੇ ਸਾਡੇ ਜਿਹੜੇ ਬਜ਼ੁਰਗ ਗਏ ਸੀ। ਪਹਿਲਾਂ ਵੀ ਆਪਾਂ ਤੁਹਾਡੇ ਇਹਦੀ ਵੀਡੀਓ ਸਾਂਝੀ ਕਰੀ ਹੈ ਜੀ। ਤੇ ਸੱਚਖੰਡ ਸਾਹਿਬ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ ਨਾਮ, ਵਾਹਿਗੁਰੂ
ਵਾਹਿਗੁਰੂ, ਸਤ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ
ਗੁਰੂ ਤੇ ਅਮਰਦਾਸ ਰਾਮਦਾਸ ਸਾਹਿਬ ਸਾਹਿਬ ਜਨਾਂ ਗੁਰੂ ਸਿਮਰੋ ਸ੍ਰੀ ਹਰਿ ਸ੍ਰੀ ਕ੍ਰਿਸ਼ਨ ਤੇ ਡਿਠਾ ਸਭ ਜਾਇ ਤੇ ਬਹਾਦਰ ਸਿਮਰਿਆ ਘਰ ਨੌ ਦੇਵਤਾ ਸਭ ਤਾਈ ਹੋਈ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਪਾਤਸ਼ਾਹ ਦਸਵੇਂ।
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ
ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ। ਸਤਿ ਸ੍ਰੀ ਅਕਾਲ। ਵਾਹਿਗੁਰੂ ਸਤਿਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ
ਨਾਮ ਵਾਹਿਗੁਰੂ ਸਤਿ ਵਾਹਿਗੁਰੂ
ਸਤਨਾਮ ਉਹਦੇ ਉੱਪਰ ਹੀ ਹੋਣਾ ਵੀਰੇ।
ਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਓਏ ਸਤਿਨਾਮ ਗੁਰੂ ਸਤਿਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਰਾਜ ਜੀ ਦੇ ਸਰੂਪ ਸਾਡੇ ਗ੍ਰਹਿ ਵਿਖੇ ਆ ਚੁੱਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਬਾਰ ਸ੍ਰੀ ਭਗਵਤੀ ਪਾਤਸ਼ਾਹ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਕੇ ਆਏ ਤੁਮ ਗੁਰ ਤੇ ਅਮਰਦਾਸ ਰਾਮਦਾਸ ਸਾਹਿਬ ਸਾਜਨਾ ਗੁਰੂ ਸਿਮਰ ਸ੍ਰੀ ਹਰਿ ਸ੍ਰੀ ਕ੍ਰਿਸ਼ਨ ਤੇ ਆਈ ਡਿਠੈ ਸਭ ਦੁਖ ਜਾਈ। ਤੇਗ ਬਹਾਦਰ ਹੋ ਗਿਆ ਹੋਣਗੇ ਬੱਚੇ ਜਾਣ ਕੇ ਮਾਫ ਕਰਨੇ ਅੱਗੇ ਤੋਂ ਸੋ ਤੇ ਸਵ ਸੇਵਾ ਕਰਨ ਦਾ ਬਲ ਬਖਸ਼ਣਾ, ਸਵ ਸੰਗਤਾਂ ਦਰਸ਼ਨ ਦੇ ਕੇ ਨਿਹਾਲ ਕਰਨਾ। ਪਵਿੱਤਰ ਖਜ਼ਾਨਿਆਂ 'ਚ ਹੁਕਮਨਾਮੇ ਫਰਮਾ ਕੇ ਹੁਕਮਨਾਮੇ ਚੱਲਣ ਦੀ ਆਗਿਆ ਬਖਸ਼ੋ। ਸੁਖ ਹੋਵੇ ਨਾਮ ਚਿੱਤ ਆਵੇ ਗੁਰੂ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਤੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ। ਮੈਂ ਤਾਂ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਝੇ ਅੱਗੇ ਅਰਦਾਸ।
ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁਖ ਸੋ ਤੁਝ ਹੀ ਪਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਜੇਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਰੂਪ ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀਓ, ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਾਤਾ ਰਾਜ ਕੌਰ ਜੀ, ਉਹਨਾਂ ਦੇ ਸੁਪੁੱਤਰ ਡਾਕਟਰ ਬਲਦੇਵ ਸਿੰਘ ਜੀ, ਡਾਕਟਰ ਰਣਜੀਤ ਸਿੰਘ ਤਥਾ ਸਮੂਹ ਪਰਿਵਾਰ ਰਲ ਮਿਲ ਕੇ ਆਪਣੇ ਸੁਪੁੱਤਰ ਕਾਕਾ ਜਸਪ੍ਰੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਣ ਲੱਗੇ ਹਨ। ਸੋ ਸਰਬੱਤ ਸੰਗਤਾਂ ਨੂੰ ਭਾਈ ਬੇਨਤੀ ਹੈ, ਇਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਗੁਰਬਾਣੀ ਸਰਵਣ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਬਣਾਇਓ ਜੀ। ਦੁਬਾਰਾ ਫਿਰ ਸੰਗਤਾਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ ਮਾਤਾ ਰਾਜ ਕੌਰ ਦੇ ਪਰਿਵਾਰ ਵੱਲੋਂ ਕਿ ਉਹਨਾਂ ਦੇ ਗ੍ਰਹਿ ਵਿਖੇ ਇਸ ਵਕਤ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣ ਲੱਗੇ ਹਨ। ਸਰਬੱਤ ਮਾਈ ਭਾਈ ਇਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਗੁਰਬਾਣੀ ਸਰਵਣ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਬਣਾਇਓ ਜੀ। ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇਕ ਓੰਕਾਰ ਸਤਿਗੁਰ ਪ੍ਰਸਾਦਿ ਹੋ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਤੁਮ ਠਾਕੁਰ ਤੁਮ ਪੈ ਅਰਦਾਸ,
ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਕ
ਤੇਰੇ,
ਤੁਮਰੀ ਕਿਰਪਾ
ਮੈਂ ਸੁਖ ਕਨੇਰੀ।
ਕੋਈ ਨ ਜਾਣੈ ਤੁਮਰਾ ਅੰਤ,
ਉੱਚੇ ਤੇ ਉੱਚਾ ਭਗਵੰਤਾ।
ਸਗਲ ਸਮਗਰੀ ਤੁਮਰੈ ਸੂਤਰ
ਧਾਰੀ,
ਤੁਮ ਤੇ ਹੋਏ ਸੋ
ਆਗਿਆਕਾਰੀ।
ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ
ਦਾਸ ਸਦਾ
ਦਾ ਕੁਰਬਾਨੀ। ਤੁਧ ਆਗੇ
ਅਰਦਾਸ ਹਮਾਰੀ।
ਜੀਉ ਪਿੰਡ ਸਭ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨ ਕੋ ਲਾਗੈ, ਜਾਨ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਪ੍ਰੀਤਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਵਿਸਾਰ ਜਨ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਿੱਟਿਆਂ ਬਾਜਾਂ ਵਾਲੇ ਸ਼ਮਸ਼ੇਰ ਬਹਾਦਰ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਸਭ ਥਾਈ ਹੋਏ ਸਭ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਧੰਨ ਧੰਨ ਗੱਦੀ ਦੇ ਬਿਰਾਜਮਾਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਜੀ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕੀਤਾ ਜਾਂਦਾ ਹੈ।
ਵਾਹਿਗੁਰੂ।
ਮਹਾਰਾਜ ਆਪ ਜੀ ਦਾ ਮੁੱਖ ਵਾਕ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕ ਅਨੁਸਾਰ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਕੀਤੀ ਜਾਂਦੀ ਹੈ। ਮਾਤਾ ਰਾਜ ਕੌਰ, ਉਹਨਾਂ ਦੇ ਸੁਪੁੱਤਰ ਡਾਕਟਰ ਬਲਦੇਵ ਸਿੰਘ ਜੀ, ਡਾਕਟਰ ਰਣਜੀਤ ਸਿੰਘ ਤਥਾ ਸਮੂਹ ਪਰਿਵਾਰ ਨਾਲ ਮਿਲ ਕੇ ਆਪਣੇ ਸੁਪੁੱਤਰ ਕਾਕਾ ਜਸਪ੍ਰੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਕਾਕਾ ਆਕਾਸ਼ਦੀਪ, ਬੇਟੀ ਜਸਪਿੰਦਰ ਕੌਰ, ਬੇਟੀ ਕੋਮਲਪ੍ਰੀਤ ਕੌਰ ਦੀ ਚੜ੍ਹਦੀ ਕਲਾ ਵਾਸਤੇ ਸੱਚੇ ਪਾਤਸ਼ਾਹ ਜੀ ਇਸ ਵਕਤ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਿਟਾਈ ਦਾਰੀ ਮਾਨ ਜਾਪ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਣ ਲੱਗੇ ਹਨ। ਸੇਵਕਾਂ ਦੀਆਂ ਮਨੋਕਾਮਨਾ ਸੰਪੂਰਨ ਕਰਨੀਆਂ, ਬੱਚਿਆਂ ਦੇ ਸਿਰ ਤੇ ਮਿਹਰ ਰੱਖਣਾ, ਬੱਚਿਆਂ ਦੀ ਵੱਡੀ ਵੱਡੀ ਉਮਰ ਕਰਨੀ, ਪ੍ਰਦੇਸ਼ ਵਿੱਚ ਬੱਚਿਆਂ ਦੇ ਕਾਰੋਬਾਰ ਵਿੱਚ ਵਾਧੇ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀਆਂ ਕਲਾ ਕਰਨੀਆਂ, ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣੀ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀਆਂ ਦੇ ਰੋਗਤਾ ਤੰਦਰੁਸਤੀਆਂ ਬਖਸ਼ਣੀਆਂ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣੀ। ਇਸ ਵਕਤ ਸ੍ਰੀ ਅਖੰਡ ਪਾਠ ਸਾਹਿਬ ਦੀ ਰਮਤਾ ਵਿੱਚ ਸਾਰੀ ਸਮੱਗਰੀ ਹਾਜ਼ਰ ਹੈ। ਕੋਈ ਊਣਤਾਈ ਰਹਿ ਗਈ ਹੋਵੇ ਤਾਂ ਬੱਚੇ ਜਾਣ ਕੇ ਮਾਫ ਕਰਨੀ ਹੈ। ਇਸ ਵਕਤ ਛੇ ਪੌੜੀਆਂ ਆਨੰਦ ਸਾਹਿਬ ਦੇ ਪਾਠ ਹੋਏ ਗੁਰਬਾਣੀ ਪੜ੍ਹੀ ਹੈ। ਗੁਰਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਊਣਤਾਈਆਂ ਹੋ ਗਈਆਂ ਹੋਣਗੀਆਂ, ਬੱਚੇ ਜਾਣ ਕੇ ਮਾਫ ਕਰਨੀਆਂ। ਅੱਗੇ ਤੋਂ ਸੋਤੇ ਸਪਸ਼ਟ ਗੁਰਬਾਣੀ ਪੜ੍ਹਨ ਦਾ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ। ਜੋ ਮਾਈ ਭਾਈ ਤਿੰਨ ਫੁੱਲ ਲੈ ਕੇ ਹਾਜ਼ਰ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਪਰਿਵਾਰਾਂ ਵਿੱਚ ਸੁੱਖ ਵਰਤਾਉਣੀਆਂ। ਇਸ ਵਕਤ ਸੇਵਕ ਪਰਿਵਾਰ ਵੱਲੋਂ ਕੜਾਹ ਪ੍ਰਸਾਦ ਦੀਆਂ ਦੇਗਾਂ ਗੁਰੂ ਕੇ ਲੰਗਰ ਤਿਆਰ ਨੇ, ਆਪ ਜੀ ਦੇ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਏ ਹਰ ਰਸਨਾ ਲੈ ਕੋਈ ਜੋ ਜੀ ਛਕੇ ਸੋ ਆਪ ਜੀ ਕਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਇਸ ਪਾਠੀ ਸਿੰਘ ਹਾਜ਼ਰਾ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ੋ। ਪਵਿੱਤਰ ਖਜ਼ਾਨਿਆਂ 'ਚ ਹੁਕਮਨਾਮੇ ਫਰਮਾ ਕੇ ਹੁਕਮਨਾਮੇ ਚੱਲਣ ਦੀ ਆਗਿਆ ਬਖਸ਼ੋ। ਸੁੱਖ ਹੋਵੇ ਨਾਮ ਚਿੱਤੇ ਆਵੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਤੇਰੇ ਭਾਣੇ ਸਰਬੱਤ ਦਾ ਭਲਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਧਰ ਜੀਅੜੇ ਏਕ ਟੇਕ ਤੋਂ ਲਾਏ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੋਸ ਸਭ ਤੁਝ ਹੀ ਪਾਸ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕਰ, ਰਖੈ ਜਨ ਕੀ ਆਪ। ਤਰਨਾ ਤਾਰਨ ਹਰ ਨਿਧ, ਦੋਖ ਨ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕਰ, ਰਖੈ ਜਨ ਕੀ ਆਪ। ਤਰਨਾ ਤਾਰਨ ਹਰ ਨਿਧ, ਦੋਖ ਨ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ। ਆਨ ਸੰਜਮ ਕਿਛ ਨਾ ਸੂਝੈ, ਏ ਜਤਨ ਕਾਟ ਕਲ ਕਾਲ। ਰਹਾਉ। ਆਦਿ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਈ। ਜਨਮ ਮਰਨ ਵਾਰ ਹਰ ਜਪ ਸਿਮਰ ਸੁਆਮੀ ਸੋਈ। ਵੇਦ ਸਿਮਰਤ ਕਤੈ ਸਾਸਤ, ਭਗਤ ਕਰੇ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ।
ਤਾਨ ਮਾਨ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਤਰ ਭੁਖਿਆ ਭੁਖ ਨਾ ਕਰੀ ਜੇ ਬੰਨਾ ਪੁਰੀਆਂ ਪਾਰ। ਸਹਸ ਸਿਆਣਪਾ ਲੱਖ ਹੋਵੇ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈ ਹੈ ਕਿਵ ਕੂੜੈ ਤੁਠੈ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ।
ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਗਮਨ ਹੋ ਗਏ ਨੇ ਜੀ ਘਰ ਵਿੱਚ ਤੇ ਅਖੰਡ ਪਾਠ ਸਾਹਿਬ ਦੀ ਵੀ ਆਰੰਭਤਾ ਹੋ ਗਈ ਹੈ ਜੀ। ਤੇ ਕੱਲ੍ਹ ਨੂੰ ਮੱਧ ਵਾਲਾ ਦਿਨ ਹੋਊਗਾ ਤੇ ਵੀਹ ਤਰੀਕ ਨੂੰ ਭੋਗ ਬਣੇਗੇ, ਜਿਹਦੇ ਕਿ ਆਪਾਂ ਲਾਈਵ ਟੈਲੀਕਾਸਟ ਕਰਾਂਗੇ ਘਰ ਚੋਂ, ਤਾਂ ਕਿ ਸਾਰੇ ਬੱਚੇ ਸਾਡੇ ਜਿਹੜੇ ਉਹ ਲਾਈਵ ਸੰਗਤਾਂ ਨੂੰ ਦੇਖ ਸਕਣ ਤੇ ਲਾਈਵ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਦੇ ਦਰਸ਼ਨ ਕਰ ਸਕਣ। ਤੇ ਹੁਣ ਸੰਗਤਾਂ ਵਾਸਤੇ ਤਿਲ ਫੁੱਲ ਪ੍ਰਸ਼ਾਦਾ ਪਾਣੀ ਤਿਆਰ ਹੈ ਤੇ ਉਹ ਆਪਾਂ ਸੰਗਤਾਂ ਨੂੰ ਛਕਾਉਂਦੇ ਆ ਜੀ ਹੁਣ। ਤੇ ਇੱਧਰ ਸਾਡੀਆਂ ਬੀਬੀਆਂ ਵੀ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੀਆਂ ਨੇ ਜੀ। ਲਓ ਜੀ, ਲੋ ਲੰਗਰ ਤਪ ਰਹੇ ਨੇ ਤੇ ਇੱਧਰ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਡਿਊਟੀ ਨਿਭਾ ਰਹੀਆਂ ਨੇ। ਉਹ ਭਾਈ ਜਸਵੀਰ ਦਾ ਮੂੰਹ ਥੱਲੇ ਨੂੰ ਹੈ। ਲੈ ਜਾਓ, ਲੈ ਜਾਓ ਸਮਾਨ ਸਾਰਾ। ਇੱਧਰ ਭਾਈ ਸਾਡਾ ਛੋਟਾ ਜਿਹਾ ਪੋਤਾ ਲੱਗਦਾ ਸਾਡਾ ਇਹ।
ਦੇਹ ਮੁਸਲਿਤੀ ਕੱਪੜ ਹੋਏ ਦੇ ਸਭ ਗਈਆ ਸੋਏ ਭਰੀਆ ਮਤ ਪਾਪਾ ਕੈ ਸੰਗ ਤੋਪੈ ਨਾਮੈ ਕੈ ਰੰਗ।
ਹੈਲੋ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਵੈਰੀ ਗੁੱਡ।
ਪੁੰਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀਜ ਆਪੇ ਹੀ ਖਾਹੋ।
ਤੇ ਸੰਗਤਾਂ ਆਪਣੀਆਂ ਪੰਗਤਾਂ 'ਚ ਬਹਿ ਰਹੀਆਂ ਨੇ ਜੀ, ਪ੍ਰਸ਼ਾਦਾ ਪਾਣੀ ਛਕਾਉਂਦੇ ਆ ਇਹਨਾਂ ਨੂੰ ਸਾਰਿਆਂ ਨੂੰ।
ਨਾਨਕ ਹੁਕਮੀ ਆਵੋ ਜਨਿਆ ਮੰਨਿਆ ਮਨ ਕੀਤਾ ਪਾਹੋ। ਅੰਤਰਗਤ ਤੀਰਥ ਮਨਾ ਸਭ ਗੁਣ ਤੇਰੇ ਮੈਂ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਏ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸੁਆਸਤੇ ਆਦ ਬਾਣੀ ਬਰਮਾਉ ਸਦਾ ਕਾ ਪਤਾਲ ਗਾਗਲ ਅਗੈ ਸੰਗਾਸ।
ਲੰਗਰਾਂ ਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਖੀਰ, ਦਾਲ, ਸਬਜ਼ੀ ਤੇ ਸੰਗਤਾਂ ਵਾਸਤੇ ਤਿਆਰ ਹੈ ਜੀ।
ਉੜਕ ਉੜਕ ਭਗਤ ਕੇ ਵੇਦ ਕਹਿ ਨਿਕਵਾਸ। ਸਹਿ ਅਠਾਰਹ ਕਹਿ ਤੇ ਪਾਸ ਲੂ ਇਕ ਤਾਤ।
ਅਮਰ ਸਿੰਘ ਹੋਰ ਉਤਾਰ ਰਹੇ ਨੇ।
ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਆਕਾਰ ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹੇ ਤਾਂ ਕੇ ਅੰਤ ਨ ਪਾਏ ਜਾਏ। ਅੰਤ ਨ ਜਾਣੈ ਕੋਈ ਦੂਜੇ ਕੋ ਜਾਣੈ ਸੋਏ।
ਜੇਵੜ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤ ਕਰਮਾ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਸਮਾਏ। ਕੇਤੇ ਮੰਗੇ ਜੋੜਿਆ ਭਾਰ, ਕੇਤੇ ਅਗਣਤ ਨਹੀਂ ਵਿਚਾਰ, ਕੇਤੇ ਗਮ ਟੁੱਟੇ ਵੇਕਾਰ।
ਤੇ ਭਾਜੀ ਦੇ ਗੋਡਿਆਂ ਦਾ ਆਪਰੇਸ਼ਨ ਹੋਇਆ, ਇਸ ਕਰਕੇ ਉਹਨਾਂ ਨੂੰ ਕੁਰਸੀ ਤੇ ਬਿਠਾਇਆ ਜਾਂਦਾ ਕਿਉਂਕਿ ਨੀਚੇ ਨਹੀਂ ਬੈਠਿਆ ਜਾਂਦਾ, ਗੋਡੇ ਫਿਰ ਦਿੱਕਤ ਕਰਦੇ ਨੇ ਆਪਰੇਸ਼ਨ ਵਾਲੇ ਦੇ।
ਕੇਤੇ ਡਾਲੇ ਮੁਕਰ ਪਾਹੀ, ਕੇਤੇ ਮੂਰਖ ਖਾਈ ਖਾਹੀ। ਕੇਤੇ ਦੂਪੋ ਸਦ ਮਾਰੇ, ਪੇਦਾ ਤੇਰੀ ਦਾਤਾਰ।
ਲੰਗਰ ਵਧੀਆ ਬਣ ਗਿਆ ਮੰਗੇ?
ਬੰਦ ਖਲਾਸੀ ਪਾਣੈ ਹੋਇ, ਰਖ ਨ ਸਕੈ ਕੋਈ।
ਲੂਣ ਮਿਰਚ ਠੀਕ ਹੈ? ਅੱਛਾ ਚੱਲ ਠੀਕ ਹੈ, ਵਧੀਆ।
ਜੇ ਕੋ ਗਾਏ ਗਿਆਨੀ
ਆ ਗਿਆ ਜਤਿੰਦਰ ਸਿੰਘ ਸੁੱਕੀ ਸਬਜ਼ੀ। ਹੁਣ ਭਾਈ ਸਾਡਾ ਵੀ ਨੰਬਰ ਲੱਗ ਗਿਆ।
ਗਿਆਨ ਕੀ ਕਰੇ ਤੇ ਪੂਤ, ਕਿਰਤਾ ਬਾਲ ਕੁਆਰੀ ਕਾਇਆ ਜੋਤ।
ਬਸ ਬਸ ਸਵਾਏ ਸਵਾਏ ਪਾ ਦੋ।
ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ।
ਇਹ ਤਾਂ ਕੱਲਾ ਖੀਰ ਖਾਊਗਾ
ਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਥ, ਜੁਗ ਜੁਗ ਏਕੋ ਵੇਸ।
ਬਾਬੇ। ਇਹ ਇਹ ਭਾਣਜਾ ਸਾਡਾ ਹਰਨੂਰ ਹੈ।
ਭੁਗਤ ਗਿਆਨ ਦਿਆ ਭੰਡਾਰਨ ਕਰ ਕਰ ਵਾਜੇ ਨਾਦ, ਆਪ ਵਿਭਾਗ ਦੇਸ ਤਿਸੈ ਆਦੇਸ।
ਦਾਲ ਸਬਜ਼ੀ ਪਾ ਦੇ, ਪਾ ਦੇ ਵਿਚਿੱਤਰ ਸਿੰਘ। ਬਸ ਫਤਿਹ ਫਤਿਹ।
ਆਦ ਅਨੀਲ ਅਨਾਦ ਅਨਾਥ, ਜੁਗ ਜੁਗ।
ਲਓ ਜੀ, ਛਕਦੇ ਹਾਂ ਪ੍ਰਸ਼ਾਦਾ ਆਪਾਂ। ਹੁਣ ਜੀ ਭਾਈਆਂ ਤੋਂ ਬਾਅਦ ਬੀਬੀਆਂ ਦੀ ਵਾਰੀ ਹੈ ਲੰਗਰ ਦੀ, ਤੇ ਤਕਰੀਬਨ ਆਪਣਾ ਪੰਜਾਹ ਸੱਠ ਪ੍ਰਾਨੀ ਸੀਗੇ ਜਿਹੜੇ ਹਾਜ਼ਰ ਹੋਏ ਨੇ, ਤੇ ਭੋਗ ਵਾਲੇ ਦਿਨ ਮਿਲ ਜ਼ਿਆਦਾ ਹੀ ਇਕੱਠ ਹੋ ਜਾਊਗਾ। ਤੇ ਸਾਡੇ ਪਿੰਡ ਦੇ, ਸਾਡੇ ਜਿਵੇਂ ਗੁਆਂਢ ਗੁਆਂਢ ਦੇ ਵਿੱਚੋਂ ਤੇ ਨਗਰ ਦੇ ਵਿੱਚੋਂ ਜਿਹੜੀ ਸੰਗਤ ਆਈ ਹੈ ਮਹਾਰਾਜ ਜੀ ਦੇ ਪ੍ਰਕਾਸ਼ ਤੇ, ਤੇ ਇਹਨਾਂ ਦੀ ਸੇਵਾ ਪਾਣੀ ਕੀਤੀ ਜਾ ਰਹੀ ਹੈ। ਸੋ ਆਪਾਂ ਉਸ ਦਿਨ ਲਾਈਵ ਹੋਵਾਂਗੇ ਜੀ ਜਦੋਂ ਭੋਗ ਪਊਗਾ, ਤੇ ਭੋਗ ਵਾਲੇ ਦਿਨ ਲਾਈਵ ਹੋ ਕੇ ਸਾਰਾ ਪ੍ਰੋਗਰਾਮ ਦਿਖਾਵਾਂਗੇ। ਸੋ ਇਹ ਵੀਡੀਓ ਤੁਹਾਨੂੰ ਦੱਸਿਓ ਆਪਣੇ ਘਰ ਦੇ ਪ੍ਰੋਗਰਾਮ ਦੀ। ਸਾਡਾ ਛੋਟਾ ਬੇਟਾ, ਮੇਰਾ ਭਤੀਜਾ ਜਸਪ੍ਰੀਤ ਸਿੰਘ ਗਿੱਲ ਕੈਨੇਡਾ, ਜਿਹਦੇ ਕਿ ਆਏ ਸਾਲ ਅਖੰਡ ਪਾਠ ਪਹਿਲਾਂ ਲੌਰਾ ਸਾਹਿਬ ਰਖਾਉਂਦੇ ਸੀ, ਐਤਕੀ ਮਹਾਂਪੁਰਖਾਂ ਨੇ ਬਚਨ ਕੀਤੇ ਨੇ ਕਿ ਘਰ ਦੇ ਵਿੱਚ ਕਰਾਉਣਾ ਨੇ। ਸੋ ਵੀਹ ਤਰੀਕ ਨੂੰ ਮਿਲਾਂਗੇ ਜੀ ਆਪਾਂ, ਤੇ ਪੂਰਾ ਕੀਰਤਨ ਦਰਬਾਰ ਸਜੂਗਾ, ਤੇ ਜਿਹੜੇ ਆਪਣਾ ਸੇਵਾਦਾਰ ਆਉਣਗੇ ਕੀਰਤਨ ਕਰਨਾ, ਤੇ ਮਹਾਂਪੁਰਖ ਵੀ ਪਹੁੰਚ ਰਹੇ ਨੇ, ਤੇ ਬਣੇ ਰਹੋ ਆਪਣੇ ਵੀਡੀਓ ਦੇ ਨਾਲ, ਤੇ ਉਸ ਦਿਨ ਲਾਈਵ ਆਪਾਂ ਚਲਾਵਾਂਗੇ ਜੀ ਵੀਡੀਓ। ਸੋ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।